ਧੂਆਂ ਧੂਆਂ ਜਿਹਾ ਅੱਜ ਹੋਇਆ ਪਿਆ ਆ।
ਇੱਧਰ ਹੁਣ ਆ ਗਏ ਆ ਕਿਚਨ 'ਚ।
ਅੱਜ ਆਪਾਂ ਬਣਾਵਾਂਗੇ ਜੀ ਦਾਲ ਮੂੰਗੀ ਦੀ ਤੇ ਨਾਲ ਬਣਾਵਾਂਗੇ ਚਾਵਲ ਚੋਖਾ ਤੇ ਨਾਲ ਜੀਰਾ ਵਾਟਰ। ਅੱਜ ਸਵੇਰੇ ਨਾ ਸਾਡੇ ਪਾਣੀ ਆਇਆ ਤੇ ਨਾ ਹੀ ਹੈ ਨਾ ਸਾਡੇ ਲਾਈਟ ਆਈ।
ਨਾ ਹੀ ਲਾਈਟ।
ਰਾਤ ਦਾ ਨਹੀਂ ਲੱਗਾ, ਯਾਨੀ ਕਿ ਤੜਕੇ ਦੇ ਲੱਗਿਆ ਆ ਮੀਂਹ।
ਤੜਕੇ 'ਚ ਲੱਗਾ, ਹਾਂ।
ਮੰਮੀ ਬਣਾਉਗੀ ਜੀਰਾ ਵਾਟਰ। ਚਾਹ ਪੀਣੀ ਆ, ਘੁੱਟ ਕੇ ਪੀਂਦੇ ਆ।
ਹੋਰ ਕੀ ਬਣਾਉਣੀ ਆ?
ਮੈਂ ਤਾਂ ਹਰਮਨ ਦਾ ਗਾਣਾ ਸੁਣਦੀ ਸੁਣਦੀ ਤੜਕਾ ਵੀ ਕਾਲਾ ਕਰ ਲਿਆ।
ਤੁੜਕਾ ਕਾਲਾ ਕਰ ਲਿਆ। ਅੱਜ ਹਰਮਨ ਦਾ ਗਾਣਾ ਰਿਲੀਜ਼ ਹੋਇਆ ਜੀ ਅੱਜ। ਪੈਰ ਧੋਤੀ ਤੋਂ ਪੈਰ ਧੋਵੇ ਚਾਹੇ ਹੱਥ ਧੋਵੇ। ਦੁਬਾਰਾ ਬੋਲੋ, ਦੁਬਾਰਾ ਬੋਲੋ।
ਸਪੈਸ਼ਲ ਥਾਲੀ ਹੈਗੀ ਦਾਲ, ਉਬਾਲ ਕੇ ਚਾਵਲ, ਠੀਕ ਆ, ਤੇ ਚੋਖਾ, ਜੀਰਾ ਵਾਟਰ, ਜੀਰਾ ਵਾਟਰ।
ਹਾਂ, ਦਾਲ, ਚਾਵਲ, ਚੋਖਾ ਆਲੂਆਂ ਦਾ ਤੇ ਜੀਰਾ ਵਾਟਰ। ਅਸਾਮ ਦੀ ਹੈ ਨਾ ਮਤਾ ਇਹ। ਲਓ ਜੀ, ਸਾਡੇ ਮੁੰਡੇ ਦਾ ਗਾਣਾ YouTube ਤੇ ਵੀ ਆ ਗਿਆ ਜੀ। ਕਿਸੇ ਨੂੰ ਮੇਰਾ ਖਾਣ ਨੂੰ ਕੱਲਾ ਹਮ ਕੱਲਾ ਖਾਏਗਾ। ਲਓ ਜੀ, ਕੰਮ ਹੋ ਗਿਆ ਤੁਹਾਡਾ ਸਿਲਾਈ ਦਾ। ਸਵੇਰੇ ਲੱਗਣਾ ਇਹਦਾ ਸਕੂਲ। ਭਾਈ ਪਹਿਲਾ ਹੀ ਗਾਣਾ ਇਹਦਾ ਗੁਲਾਬ ਐਂਡ ਗਨਜ਼ YouTube।
ਆ ਗਿਆ ਗੁਲਾਬ ਐਂਡ ਗਨਸ। ਤੁਹਾਨੂੰ ਥੋੜੇ ਪਤਾ ਵੀ ਇਹਨਾਂ ਦਾ ਮੁੰਡਾ ਆ।
ਚਲੋ ਜੇ ਕਾਪੀਰਾਈਟ ਆਊਗਾ ਮੈਂ ਕੱਟ ਦਿਆਂਗਾ ਗਾਣਾ। ਆਹ ਦੇਖੋ ਜੀ, ਸਾਰੇ ਜਣੇ ਕਰਿਓ ਦੁਆ ਵੀ ਇਹ ਗਾਣਾ ਚੱਲੇ ਔਰ ਸਾਰੇ ਜਣੇ ਦੇਖਿਓ। ਲਓ ਜੀ, ਇੱਧਰ ਰੋਟੀ ਰਾਟੀ ਸਾਡੀ ਆ ਗਈ ਹੈ ਜੀ। ਲੱਗਿਆ ਜੀ ਹੁਣ ਆਪਾਂ ਰੋਟੀ ਖਾਣ। ਸਾਰੇ ਦਿਨ ਦੇ ਥੱਕ ਟੁੱਟ ਕੇ ਆਪਾਂ ਆ ਗਏ ਆ ਜੀ ਆਪਣੇ ਰੂਮ 'ਚ। ਕਰੋ ਜੀ ਬਲੌਗ the and.
ਚਲੋ ਹਾਂ, ਮਿਲਦੇ ਆਂ ਕੱਲ ਇੱਕ ਨਵੇਂ ਵਲੌਗ ਤੇ।
ਚਲੋ ਨਵੇਂ ਬਲੌਗ 'ਚ। ਹਾਂਜੀ, ਲਓ ਜੀ, ਆਪਾਂ ਆ ਗਏ ਆ ਜੀ ਫਿਰ ਨਾਸ਼ਤੇ ਦੇ ਨਾਲ ਇੱਕ ਵਧੀਆ ਜਿਹਾ ਬਲੌਗ ਲੈ ਕੇ ਤੁਹਾਡੇ ਵਾਸਤੇ। ਹਾਂਜੀ, ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ।
ਧੂਆਂ ਧੂਆਂ ਜਿਹਾ ਅੱਜ ਹੋਇਆ ਪਿਆ ਆ ਬਾਹਰ, ਕਿਉਂਕਿ ਮੀਂਹ ਤਾਂ ਪੈਂਦਾ ਪੈਂਦਾ, ਧੂਆਂ ਧੂਆਂ ਤਾਂ ਹੋਇਆ ਕਿਉਂਕਿ ਲਾਈਟ ਗਈ ਹੋਈ ਆ।
ਮੀਂਹ ਬਹੁਤ।
ਲਾਈਟ ਜਾਣ ਦੇ ਨਾਲ ਤੇ ਪੱਖਾ ਨਹੀਂ ਚੱਲਿਆ ਉੱਪਰਲਾ। ਤਾਂ ਚਲੋ ਬਣੇ ਰਹੀਓ ਬਲੌਗ ਨਾਲ ਸਾਡੇ ਤੇ ਮਿਲਦੇ ਆ ਜੀ ਨਾਸ਼ਤਾ ਕਰਕੇ।
ਲਓ ਜੀ, ਇੱਧਰ ਟਾਈਮ 1 ਵੱਜ ਗਿਆ ਆ ਤੇ ਇੱਧਰ ਹੁਣ ਆ ਗਏ ਆ ਕਿਚਨ 'ਚ।
ਕਰਦੇ ਹਾਂ। ਅੱਜ ਆਪਾਂ ਬਣਾਵਾਂਗੇ ਦੇਖੋ ਜੀ ਦਾਲ ਮੂੰਗੀ ਦੀ ਤੇ ਨਾਲ ਬਣਾਵਾਂਗੇ ਚਾਵਲ ਚੋਖਾ ਤੇ ਨਾਲ ਜੀਰਾ ਵਾਟਰ।
ਹਾਂਜੀ। ਓਕੇ।
ਇਹ ਤੁਹਾਨੂੰ ਦੱਸਦੇ ਆ।
ਓਕੇ।
ਸਭ ਤੋਂ ਪਹਿਲਾਂ ਰੱਖਦੇ ਆ ਦਾਲ, ਠੀਕ ਆ।
ਦਾਲ ਤੇ ਆਲੂ ਉਬਲਨੇ ਹਨਾ?
ਹਾਂ, ਆਲੂ ਉਬਲੇ ਰੱਖਦੇ ਆ ਚੋਖਾ ਬਣਾਉਣ ਲਈ।
ਠੀਕ ਠੀਕ ਹੈ।
ਪਾਣੀ ਆ, ਪਾਣੀ ਰੱਖਦੇ ਵੱਡੇ ਵਾਲਾਂ ਤੇ। ਅੱਜ ਸਵੇਰੇ ਨਾ ਸਾਡੇ ਪਾਣੀ ਆਇਆ ਤੇ ਨਾ ਹੀ ਹੈ ਨਾ ਸਾਡੇ ਲਾਈਟ ਆਈ।
ਨਾ ਹੀ ਲਾਈਟ।
ਕੱਪੜੇ ਵੀ ਨਹੀਂ ਧੋਤੇ ਹੈਗੇ ਅਸੀਂ। ਹੁਣ ਦੇਖਦੇ ਆਂ ਦੁਪਹਿਰੇ ਪਾਣੀ ਪਤਾ ਨਹੀਂ ਕਮੇਟੀ ਵਾਲਿਆਂ ਨੇ ਬੰਦ ਕਰ ਦਿੱਤਾ। ਉਹ ਕਹਿੰਦੇ ਪਾਣੀ ਗੰਦਾ ਬਹੁਤ ਆ ਰਿਹਾ ਆ ਪਿੱਛੋਂ।
ਹੂੰ।
ਫਿਲਟਰਾਂ ਤੋਂ ਬਗੈਰ ਤਾਂ ਬੜਾ ਮੁਸ਼ਕਲ ਆ ਬਈ, ਤੇ ਫਿਲਟਰ ਨਾ ਕਿਸੇ ਦੇ ਘਰ ਹੋਵੇ, ਕਿੰਨਾ ਔਖਾ ਆ।
ਹੂੰ।
ਦਾਲ ਥੋੜੀ ਜਿਹੀ ਖੁੱਲੀ ਬਣਾਵਾਂਗੇ ਚਾਵਲਾਂ ਲਈ।
ਠੀਕ ਹੈ।
ਤੇ ਰੱਖ ਦਈਏ ਆਲੂ ਵੀ ਉਬਲਣੇ ਰੱਖ ਦਈਏ ਤੇ ਬਣੇ ਰਹੀਓ ਤੁਸੀਂ ਸਾਡੇ ਨਾਲ ਤੇ ਰੱਖ ਰੁੱਖ ਕੇ ਤੁਹਾਨੂੰ ਦਿਖਾਲਦੇ ਆਂ ਜੀ।
ਹਾਂਜੀ।
ਇੱਧਰ ਆਲੂ ਮੈਂ ਉਬਲਣੇ ਰੱਖ ਦਿੱਤੇ ਆ, ਠੀਕ ਆ। ਆਲੂ ਉਬਲਣੇ ਰੱਖ ਦਿੱਤੇ ਇੱਧਰ ਕੁੱਕਰ 'ਚ।
ਠੀਕ ਹੈ।
ਇੱਧਰ ਰੱਖ ਦਿੱਤੀ ਆ ਦਾਲ, ਵਿੱਚ ਪਾਈ ਥੋੜਾ ਜਿਹਾ ਘਿਓ।
ਓਕੇ।
ਪਿਆਜ਼ ਕੱਟ ਲੈਣੇ ਆ, ਠੀਕ ਆ। ਇਹਦੇ ਵਿੱਚੋਂ ਕੱਟਾਂਗੇ ਦਾਲ ਲਈ ਤੇ ਚੋਖੇ ਲਈ, ਠੀਕ ਆ।
ਠੀਕ ਹੈ, ਚੋਖੇ ਲਈ ਤਾਂ ਬਹੁਤ ਜ਼ਿਆਦਾ ਬਰੀਕ ਕੱਟਣੇ ਆ ਨਾ?
ਇਹ ਵੀ ਬਰੀਕ ਹੀ ਕੱਟਣੇ ਆ। ਪਹਿਲਾਂ ਕੱਟ ਕੇ ਪਹਿਲਾਂ ਸਬੂਤੇ ਇਹਨਾਂ ਨੂੰ ਛਿੱਲ ਕੇ ਧੋ ਕੇ ਰੱਖਾਂ ਨਾ।
ਠੀਕ ਆ।
ਸਾਰੀ ਤਿਆਰੀ ਨਾਲ ਪੱਲੂ ਗਈ ਹੋਈ ਆ ਟਿਊਸ਼ਨ ਤੇ, ਸਫਾਈਆਂ ਸਫੂਈਆਂ ਸਾਡੀਆਂ ਹੋ ਗਈਆਂ।
ਠੀਕ ਹੈ।
ਅੱਜ ਫੇਰ ਰਾਤ ਦਾ ਮੀਂਹ ਬਹੁਤ ਲੱਗਾ ਸੀ।
ਹੋਰ ਕੀ।
ਰਾਤ ਦਾ ਨਹੀਂ ਲੱਗਾ, ਯਾਨੀ ਕਿ ਤੜਕੇ ਜੇ ਲੱਗਿਆ ਆ ਮੀਂਹ।
ਤੜਕੇ 'ਚ ਲੱਗਾ, ਹਾਂ।
ਹਾਂ, ਤੇ ਸਾਰੇ ਪਤਾ ਨਹੀਂ ਕਿੱਥੇ ਕਿੱਥੇ ਮੀਂਹ ਪੈਣ ਡਿਆ ਆ।
ਹੋਰ ਕੀ। ਕਈ
ਦੇਖੋ ਹੁਣ ਕੱਲ ਤੋਂ, ਅੱਜ ਮੈਸੇਜ ਆਂਦਾ, ਕੱਲ ਤੋਂ ਸਕੂਲ ਸਟਾਰਟ ਹੁੰਦੇ ਬੱਚਿਆਂ ਦੇ ਕਿ ਨਹੀਂ ਹੁੰਦੇ ਹੈਗੇ। ਆਪਾਂ ਤਿਆਰੀ ਤੂਰੀ ਸਾਰੀ ਕਰ ਲੈਣੀ ਆ, ਬਣਾ ਬਣੂ ਕੇ ਦਾਲ ਸਬਜ਼ੀ ਰੱਖ ਲੈਣੀ ਆ, ਠੀਕ ਹੈ।
ਹੋਰ ਕੀ।
ਹਾਂ, ਸਾਡੇ ਵੀ ਹਰਮਨ ਦਾ ਗਾਣਾ ਆ ਰਿਹਾ ਹੈ YouTube ਦੇ ਉੱਤੇ,
ਤੇ ਆ 2 ਵਜੇ ਅਪਲੋਡ ਹੋ ਜਾਣਾ।
ਠੀਕ ਆ। ਤੇ ਸਾਰੇ ਜਾਣੇ ਦੇਖਿਓ ਤੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹਦਾ ਗਾਣਾ। ਇਹਨੇ ਆਪ ਹੀ ਗਾਇਆ ਤੇ ਆਪ ਹੀ ਲਿਖਿਆ, ਸਭ ਕੁਝ ਆਪ ਹੀ ਕੀਤਾ ਆ।
ਗਾਣਾ ਸੱਚੀ ਬਹੁਤ ਵਧੀਆ। ਹਾਂ, ਵੀਡੀਓ ਵੀ ਆਪ ਹੀ ਕੀਤੀ ਆ।
ਵੀਡੀਓ ਬਣਾਈ ਆ ਉਹਦੀ YouTube ਦੇ ਉੱਤੇ ਹੈ ਨਾ, ਅੱਜ ਉਹ ਹੋ ਜਾਣਾ ਆ, ਗਾਣਾ ਆ ਜਾਣਾ YouTube ਦੇ ਉੱਤੇ।
ਹੂੰ।
ਤੇ ਤੁਸੀਂ ਕੱਲ ਹੀ ਸਾਡਾ ਬਲੌਗ ਦੇਖਣਾ ਹੈ ਤੇ ਕੱਲ ਨੂੰ ਤੁਸੀਂ ਬਲੌਗ ਤੇ ਦੇਖਿਓ, ਤੁਹਾਨੂੰ ਇਹਦੇ ਵਿੱਚ ਹੈ ਨਾ ਅਸੀਂ ਲਿੰਕ ਭੇਜਾਂਗੇ ਉਹਦਾ,
ਹਾਂਜੀ।
ਤੇ ਦੇਖਿਓ ਨਾਲੇ ਦੱਸਿਓ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ ਇਹਦਾ ਹਰਮਨ ਦਾ।
ਤਾਂ ਲੱਗਾ, ਹੋਰ ਕੀ। ਤੇ ਚਲ।
ਚਲੋ ਜੀ, ਕਰ ਲਈਏ ਤਿਆਰੀ ਫਿਰ, ਧੋ ਧੋ ਕੇ ਪਿਆਜ਼ ਰੱਖ ਦਵਾਂ।
ਹੂੰ।
ਜੀਰਾ ਭੁੰਨ ਲੈਂਦੇ, ਭੁੰਨਿਆ ਤਾਂ ਹੈਗਾ ਪਰ ਥੋੜਾ ਜਿਹਾ ਪਿਆ ਆ ਹਨਾ, ਇਹਨੂੰ ਰੱਖ ਲੈਂਦੇ ਹਾਂ ਤੇ ਜੀਰਾ ਥੋੜਾ ਜਿਹਾ ਭੁੰਨ ਲੈਂਦੇ ਆ।
ਠੀਕ। ਹਾਂ।
ਭੁੰਨ ਕੇ ਫਿਰ ਇਹਨੂੰ ਪੀਸਾਂਗੇ ਮਿਕਸੀ ਦੇ ਵਿੱਚ,
ਠੀਕ ਆ, ਫਿਰ ਇਹਦਾ ਬਣਾਵਾਂਗੇ ਜੀਰਾ ਵਾਟਰ।
ਪੀਸ ਕੇ ਫਿਰ ਇਹਨੂੰ ਇਮਲੀ ਦੇ ਪਾਣੀ ਵਿੱਚ ਪਾਵਾਂਗੇ ਨਾ, ਫਿਰ ਬਣਾਵਾਂਗੇ ਜੀਰਾ ਵਾਟਰ।
ਠੀਕ। ਠੀਕ ਆ, ਤੇ ਚਲੋ ਕਰ ਲਈਏ ਇਹਨੂੰ ਰੋਸਟ ਥੋੜਾ ਜਿਹਾ।
ਇਮਲੀ ਪਾ ਕੇ ਪਹਿਲਾਂ ਭੁੰਨ ਲਈਏ ਇਹਨੂੰ ਹਨਾ, ਭੁੰਨ ਕੇ ਫਿਰ ਠੰਡਾ ਕਰਕੇ ਪੀਸ ਲਈਏ।
ਹਾਂਜੀ। ਠੀਕ।
ਸਾਡੀ ਪਹਿਲਾਂ ਮੈਂ ਭਿੱਜਣੀ ਪਾਤੀ ਸੀ, ਥੋੜਾ ਹੀ ਸੇਕ ਲੱਗਣਾ ਹੈ ਹਨਾ।
ਹਾਂ, ਪਹਿਲਾਂ ਪਾਤੀ ਸੀ ਨਾ ਤੁਸੀਂ ਭੇਜਣੀ।
ਹੋਰ ਕੀ, ਇੱਧਰ ਦੇਖ ਸਕਦੇ ਆ ਜੀ ਜੀਰਾ ਚੰਗੀ ਤਰ੍ਹਾਂ ਭੁੰਨ ਕੇ ਇਹਨੂੰ
ਹੋਰ ਕੀ।
ਤੇ ਪਿਆਜ਼ ਕੱਟ ਲਵਾਂ ਮੈਂ ਜਦ ਤੱਕ ਹਨਾ।
ਹਾਂ, ਚਲੋ ਜੀ, ਕਰ ਲਈਏ, ਫਿਰ ਤੁਹਾਨੂੰ ਮਿਲਦੇ ਆ ਹਨਾ।
ਹੋਰ
ਠੀਕ ਆ, ਇੱਧਰ ਰੱਖ ਦਿੱਤੇ ਆ ਚਾਵਲ।
ਟਿਸ਼ੂ ਪੇਪਰ ਦੇ ਨਾਲ ਨਾ ਮਿਕਸੀ ਦਾ ਉਹ ਦੂਜਾ ਸਾਫ ਕਰਕੇ ਆਪਾਂ
ਓਕੇ ਓਕੇ, ਤੇ ਜੀਰਾ ਵੀ ਉਹ ਕਰ ਲਈਏ ਹਨਾ।
ਜੀਰਾ ਪੀਸ ਲਈਏ, ਇਮਲੀ ਪਾਉਣੇ ਭਿੱਜਣੀ।
ਠੀਕ ਆ, ਮੈਂ ਲਿਆਂਦੀ ਸੀ ਟਿਸ਼ੂ ਪੇਪਰ। ਠੀਕ ਆ।
ਪਾਣੀ ਵੀ ਲਾ ਕੇ ਦੇਖਣਾ 1:30 ਵਜੇ ਹੈ ਨਾ, 1:30 ਵਜੇ ਦੇਖਣਾ ਵੀ ਮੋਟਰ ਹੈ ਨਾ ਪਾਣੀ।
ਹਲੇ 1 ਵਜਾ ਆ, 1:30 ਵਜੇ ਦੇਖਦੇ ਆ। ਚਲੋ ਇਹਨੂੰ ਕਰ ਲਈਏ ਸਾਫ਼। ਲਓ ਜੀ, ਇੱਧਰ ਭੇਜ ਦਿੱਤੀ ਇਮਲੀ।
ਹੋਰ ਇਮਲੀ ਵੀ ਭਿੱਜਣੀ ਪਾਤੀ ਆ ਤੇ ਸੈਲਫ ਤੇ ਕੱਪੜਾ ਵੀ ਨਾਲ ਜੀਰਾ ਵੀ ਰੱਖ ਲਿਆ ਭੁੰਨ ਕੇ।
ਹੂੰ।
ਮੰਮੀ ਬਣਾਉਗੀ ਜੀਰਾ ਵਾਟਰ।
ਠੀਕ ਆ।
ਤੇ
ਆਲੂ ਵੀ ਹੋ ਗਏ ਆ।
ਹੈ?
ਆਲੂ।
ਆਲੂ ਵਾਲੇ ਹੋਏ ਨਹੀਂ, ਇੱਕੋ ਹੀ ਸੀਟੀ ਲੱਗੀ, ਦੂਜੀ ਵੱਜ ਜਾਵੇ ਸੀਟੀ ਇਹਨੂੰ ਬਸ।
ਠੀਕ ਆ।
ਤੇ ਦੇਖਦੀ ਆ।
ਤੇ ਦਾਲ ਵੀ ਹੋਈ ਚੱਲੀ ਹੈ ਨਾ।
ਤਕਰੀਬਨ ਤਕਰੀਬਨ ਹਨਾ ਹੋ ਹੀ ਚੱਲੀ ਆ।
ਹਾਂ, ਅੱਜ ਭਿੰਕ ਕੇ ਰੱਖੀ, ਜਲਦੀ ਹੋ ਗਈ ਨਾ।
ਬਸ। ਹਾਂ, ਜਲਦੀ ਹੋ ਗਈ ਆ ਜਣੀ ਪਾਈ ਸੀ।
ਤੇ ਇਹਨੂੰ ਵੀ ਲਾ ਦੇਣਾ ਤੜਕਾ ਹੁਣ।
ਹੁਣ ਆਲੂ ਹੋ ਜਾਣ।
ਠੀਕ ਹੈ।
ਬਸ ਕਰੀਏ, ਦੋ ਸੀਟੀਆਂ ਵੱਜ ਗਈਆਂ, ਕਰ ਦਈਏ ਬੰਦ ਫਿਰ ਹਨਾ, ਥੋੜੀ ਦੇਰ ਤੱਕ ਖੋਲ ਦਿੰਦੇ ਆ ਹਨਾ।
ਕਰ ਦੋ ਹੋਰ। ਹਾਂ,
ਚਾਹ ਪੀਣੀ ਆ, ਘੁੱਟ ਕੇ ਪੀਂਦੇ ਆ।
ਹੋਰ ਕੀ ਬਣਾਉਣੀ ਆ?
ਇੱਧਰ ਚਾਵਲ ਪਾਤੇ ਭਿੱਜਣੇ, ਟਮਾਟਰ, ਹਰੀਆਂ ਮਿਰਚਾਂ ਇਹਨੂੰ ਕਰਕੇ ਰੱਖ ਦਿੱਤੀਆਂ ਦਾਲ ਲਈ। ਇਹਨੂੰ ਢੱਕ ਦਈਏ।
ਠੀਕ ਹੈ। ਤੇ ਚਲੋ ਕਰ ਲਈਏ ਫਿਰ ਹਨਾ।
ਹੋਰ।
ਲਓ ਜੀ, ਟਾਈਮ ਹੋ ਗਿਆ ਜੀ 1:45 ਤੇ ਆਪਾਂ ਹੁਣ ਆਏ ਆ ਦੁਕਾਨ ਵਧਾ ਕੇ, ਵਧਾ ਕੇ ਨਹੀਂ, ਥੋੜੇ ਟਾਈਮ ਲਈ ਘਰ ਆਏ ਆ, ਹਜੇ ਜਾਣਾ ਇੱਕ ਵਾਰੀ ਫਿਰ ਦੁਕਾਨ ਤੇ।
ਮੈਂ ਤਾਂ ਹਰਮਨ ਦਾ ਗਾਣਾ ਸੁਣਦੀ ਸੁਣਦੀ ਤੜਕਾ ਵੀ ਕਾਲਾ ਕਰ ਲਿਆ।
ਤੜਕਾ ਕਾਲਾ ਕਰ ਲਿਆ। ਅੱਜ ਹਰਮਨ ਦਾ ਗਾਣਾ ਰਿਲੀਜ਼ ਹੋਇਆ ਜੀ ਅੱਜ Spotify ਤੇ, ਤੇ ਦੇਖਿਓ ਸਾਰੇ ਜਣੇ, ਸਪੋਰਟ ਕਰਿਓ,
ਹਾਂ, ਇੰਸਟਾ ਤੇ ਵੱਧ ਤੋਂ ਵੱਧ ਜਿਹੜੇ ਹੈਗੇ ਇੰਸਟਾਗ੍ਰਾਮ ਤੇ ਉਹ ਰੀਲਾਂ ਬਣਾਓ।
ਰੀਲਾਂ ਬਣਾਓ ਇੱਥੇ। ਹਾਂ, ਆਪਾਂ ਵੀ ਬਣਾਵਾਂਗੇ, ਮੈਂ ਵੀ ਰੀਲ ਬਣਾਉਂਗਾ ਇੱਕ ਉੱਤੇ ਹੁਣ, ਮੈਂ ਵੀ ਬਣਾਉਂਗਾ ਉੱਤੇ।
ਰੀਲ ਬਣਾ ਕੇ ਆਏ ਆ। ਹੁਣ ਪਾਉਣ ਲੱਗਾ ਹਰਮਨ, ਬਾਕੀ ਸ਼ਾਮ ਨੂੰ 4 ਵਜੇ ਜਾਵਾਂਗੇ ਸ਼ੂਟ ਤੇ, ਉਹਦਾ ਵੀਡੀਓ ਬਣਾ ਕੇ ਆਵਾਂਗੇ।
ਨਹੀਂ, ਮੈਂ ਵੀ ਬਣਾ ਕੇ ਪਾਉਣਾ ਇੱਕ, ਮੇਰੇ ਉਹ ਯਾਰ ਦੋਸਤ ਵਾਲੀ ਰੀਯੂਨੀਅਨ ਪਾਰਟੀ ਵਾਲੀ, ਉਹ ਚੋਂ ਕੱਢ ਕੇ ਮੈਂ ਇੱਕ ਬਣਾ ਕੇ ਪਾ ਦੇਣੀ ਆ, ਮੈਂ ਉਹ ਚੋਂ ਪਾ ਦੇਣੀ ਇੱਕ।
ਆਹੋ ਆਹੋ ਆਹੋ, ਉਹਦੇ ਵਿੱਚ ਹੈਗੀ ਆ ਲਾਈਫ ਯਾਰ।
ਤੇਰਾ ਯਾਰ ਪੂਰਾ
ਹਾਂ, ਲਓ ਜੀ, ਇੱਧਰ ਹੁਣ ਤੜਕਾ ਆ ਗਿਆ ਅਲੱਗ ਤੇ ਚਲੋ
ਫੋਨ ਆਣ ਡਿਆ।
ਹਾਂ।
ਬਣੇ ਰਹੀਓ ਬਲੌਗ ਨਾਲ ਜੀ, ਬਾਕੀ ਦਿਖਾਉਂਦੇ ਆ ਜੀ ਫਿਰ ਤੁਹਾਨੂੰ।
ਹਾਂਜੀ, ਬਣ ਗਿਆ ਚੋਖਾ?
ਹੋਰ ਨਹੀਂ ਚੋਖਾ, ਚੋਖਾ ਬਸ ਇਹਦੇ ਵਿੱਚ ਨਾ ਆਲੂ ਛਿੱਲ ਕੇ ਪਾਏ ਆ ਤੇ ਇੱਥੇ ਪਿਆਜ਼ ਤੇ ਹਰੀਆਂ ਮਿਰਚਾਂ ਪਾਈਆਂ ਆ। ਇਹ ਚ ਮਸਾਲਾ ਨਹੀਂ ਪਾਈਦਾ, ਗਰਮ ਮਸਾਲਾ।
ਠੀਕ ਹੈ।
ਇਹ ਚ ਕੱਲਾ ਨਮਕ ਪਾਉਣਾ ਹੈ ਬਸ।
ਅੱਛਾ, ਓਕੇ।
ਹੁਣ ਰਹਿ ਗਿਆ ਜੀਰਾ ਵਾਟਰ, ਮੰਮੀ ਬਣਾ ਦੂਗੀ। ਉਧਰ ਮੈਂ ਚੌਲ ਵੀ ਰੱਖ ਦਿੱਤੇ ਆ।
ਇਹਦੇ ਚੌਲ ਵੀ, ਦਾਲ ਵੀ ਬਣ ਗਈ ਆ।
ਹੋਰ ਕੀ, ਚੌਲ ਵੀ ਰੱਖ ਦਿੱਤੇ ਆ ਤੇ ਪਾਇਆ ਸੀ ਘਿਓ ਦਾ ਇੱਕ ਚਮਚ, ਦਾਲ ਬਣ ਗਈ।
ਠੀਕ।
ਠੀਕ ਹੈ।
ਠੀਕ ਹੈ।
ਨਮਕ ਨਾ ਅੱਜ ਕੱਲ੍ਹ ਸਿੱਲਾ ਸਿੱਲਾ ਜਿਹਾ ਹੋ ਜਾਂਦਾ ਆ ਹਨਾ।
ਹੂੰ।
ਆਲੂ ਨਾ ਥੋੜੇ ਪਤਲੇ ਪਤਲੇ ਹੋ ਗਏ ਆ।
ਅੱਛਾ,
ਦੋ ਹੀ ਸੀਟੀਆਂ ਲਵਾਈਆਂ ਆ, ਪਤਾ ਨਹੀਂ ਆਲੂ ਕਿੱਦਾਂ ਦੇ ਆ ਰਹੇ ਆ। ਮੈਨੂੰ ਲੱਗਦਾ ਆਲੂਆਂ 'ਚ ਪਾਣੀ ਪੈ ਗਿਆ ਮੀਂਹ ਦੇ ਨਾਲ।
ਆਲੂਆਂ 'ਚ ਪਾਣੀ ਪੈ ਗਿਆ।
ਬਸ ਇਹ ਬਣ ਗਿਆ ਇੱਧਰ ਚੋਖਾ।
ਤੇ ਚਲੋ ਕਰਕੇ ਫੇਰ ਤੁਹਾਨੂੰ ਮਿਲਦੇ ਆ ਹਨਾ।
ਲਓ ਜੀ, ਟਾਈਮ ਹੋ ਗਿਆ ਜੀ 2:30 ਤੇ ਇੱਧਰ ਪੱਲੂ ਆ ਗਈ ਘਰੇ। ਜਦੋਂ ਪੱਲੂ ਘਰੇ ਆਂਦੀ ਆ, ਪੈਰ ਧੋਤੀ ਤੋਂ, ਪੈਰ ਧੋਵੇ ਚਾਹੇ ਹੱਥ ਧੋਵੇ, ਛਿੱਟੇ ਛਿੱਟੇ ਕਰ ਪਾਉਂਦੀ ਪਾਉਂਦੀ ਸਾਰੇ, ਫਿਰ ਛਿੱਟੇ ਜਦੋਂ ਪਾਉਂਦੀ ਤੇ ਪੋਚਾ ਦੁਬਾਰਾ ਲਾਉਣਾ ਪੈਂਦਾ ਸਾਨੂੰ।
ਪੈਰ ਧੋਤੇ ਨਾ ਬਾਹਰੋਂ ਆਈ, ਗਿੱਲੇ ਗਿੱਲਾ ਸਫਾਈ ਨਹੀਂ ਕਰਨੀ।
ਤੇ ਲਓ ਜੀ, ਇੱਧਰ ਲਓ ਜੀ, ਇੱਧਰ ਜੀਰਾ ਵਾਟਰ ਬਣ ਰਿਹਾ ਜੀ। ਨਮਕ ਪੈ ਗਿਆ ਜੀ ਵਿੱਚ ਇਹਦੇ। ਚਾਵਲ ਰੈਡੀ ਹੋ ਗਏ ਆ।
ਬਹੁਤ ਇੰਨਾ ਕੁ ਪਿਆਈ।
ਦਾਲ ਰੈਡੀ ਹੋ ਗਈ ਆ।
ਹਨਾ।
ਹਾਂਜੀ ਹਾਂਜੀ, ਇੱਧਰ ਜੀਰਾ ਵਾਟਰ ਰੈਡੀ ਹੋ ਗਿਆ ਤੇ ਚੋਖਾ।
ਚੋਖਾ ਦੇਖੋ।
ਲਓ ਜੀ, ਇੱਧਰ ਚੋਖਾ ਵੀ ਮਨਪ੍ਰੀਤ ਨੇ ਰੈਡੀ ਕਰਤਾ। ਚਲੋ ਰਹਿਣ ਦੇ, ਰਹਿਣ ਦੇ, ਕੋਈ ਨਹੀਂ, ਬਾਅਦ ਦਿਖਾ ਦਿੰਦੇ। ਰਹਿਣ ਦਿਓ, ਤੁਸੀਂ ਕਰ ਲਓ ਕੰਮ ਪਹਿਲਾਂ।
ਮੈਂ ਦਿਖਾਤਾ ਸੀ ਉਦੋਂ।
ਹਾਂ।
ਆ ਵੀ ਦੱਸ ਬਹੁਤ ਇੰਨਾ।
ਤੇ ਲਓ ਜੀ, ਸਾਰਾ ਕੁਝ ਰੈਡੀ ਹੋ ਗਿਆ ਆ ਤੇ ਹੁਣ ਖਾਂਦੇ ਆ ਜੀ ਰੋਟੀ ਪਾਣੀ ਤੇ ਮਿਲਦੇ ਆ ਜੀ ਤੁਹਾਨੂੰ ਫਿਰ। ਬਣੇ ਰਹੀਓ ਬਲੌਗ ਦੇ ਨਾਲ।
ਦੁਪਹਿਰ ਦੀ ਸਪੈਸ਼ਲ ਥਾਲੀ।
ਦੁਬਾਰਾ ਬੋਲੋ, ਦੁਬਾਰਾ ਬੋਲੋ। ਹਾਂ, ਲਓ ਜੀ, ਆ ਜਾਓ ਜੀ।
ਦੇਖੋ ਜੀ, ਇਹਦੇ ਵਿੱਚ ਹੈਗੀ ਦਾਲ, ਉਬਾਲ ਕੇ ਚਾਵਲ, ਠੀਕ ਆ, ਤੇ ਚੋਖਾ, ਜੀਰਾ ਵਾਟਰ, ਜੀਰਾ ਵਾਟਰ।
ਦਾਲ, ਚਾਵਲ, ਚੋਖਾ ਆਲੂਆਂ ਦਾ ਤੇ ਜੀਰਾ ਵਾਟਰ। ਲਓ ਜੀ, ਇਹ ਸਪੈਸ਼ਲ ਅਸਾਮ ਦੀ, ਅਸਾਮ ਦੀ ਹੈ ਨਾ ਮਤਾ ਇਹ? ਹਾਂ, ਇਹ ਅਸਾਮ 'ਚ ਕਹਿੰਦੇ ਖਾਂਦੇ ਆ।
ਹਾਂ,
ਸਾਨੂੰ ਤਾਂ ਪਤਾ ਨਹੀਂ, ਪਰ ਅਸੀਂ ਸੁਣਿਆ ਇਹੀ ਆ।
ਆ ਲਓ ਫੜੋ, ਆ ਜਾਓ ਜੀ, ਜਿਹਨੇ ਖਾਣੇ ਸਾਡੇ ਘਰ ਖਾ ਸਕਦੇ ਆ।
ਤੇ ਇਹ ਸਾਰਾ ਕੁਝ ਮਿਕਸ ਕਰਕੇ ਜੀ, ਮੂੰਗੀ ਦੀ ਦਾਲ ਨਾਲ ਆਲੂ ਤੇ ਪਿਆਜ਼ਾਂ ਦਾ ਚੋਖਾ ਤੇ ਨਾਲ ਜੀਰਾ ਵਾਟਰ।
ਆ ਜਾ, ਆ ਇਹਨੂੰ ਦੇ ਦੇ। ਹਾਂ, ਮੈਂ ਲਿਆਣੀ, ਆ ਜਾ ਤੂੰ।
ਹਾਂਜੀ, ਕਿੱਦਾਂ ਜੀ, ਆ ਗਏ ਜੀ? ਲਓ ਜੀ, ਸਾਡੇ ਮੁੰਡੇ ਦਾ ਗਾਣਾ YouTube ਤੇ ਵੀ ਆ ਗਿਆ ਜੀ, ਹਰਮਨ ਰਾਮਗੜੀਆ। ਦੇਖੋ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਤੇ ਹੁਣੇ ਹੁਣੇ ਆਇਆ ਜੇ, ਤੇ ਕਰਿਓ ਮਾੜਾ ਜਿਹਾ ਸਪੋਰਟ ਤੇ ਬਣੇ ਰਹੀਓ। ਹੈ ਫੁੱਲ ਵੀਡੀਓ ਦਿਖਾ ਕੇ ਨਾ YouTube ਤੇ ਆ ਗਈ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਨਾਲੇ ਗਾਣਾ ਦੇਖਣ ਲੱਗੇ ਅਸੀਂ ਤੇ ਨਾਲੇ ਰੋਟੀ ਪਾਣੀ ਖਾ ਲਈਏ ਜੀ।
ਲਓ ਜੀ, ਇੱਧਰ ਆਏ ਆ ਬਾਜ਼ਾਰ ਤੋਂ। ਹਾਂਜੀ।
ਲਓ ਜੀ, ਰਾਸ਼ਨ ਪਾਣੀ, ਓਏ ਹੋਏ ਹੋਏ।
ਉਹਨੂੰ ਬਾਜ ਮਾਰ,
ਅੱਛਾ, ਪੱਲੂ,
ਲਓ ਜੀ ਸਮਾਨ,
ਪੱਲੂ
ਸਬਜ਼ੀਆਂ,
ਆ ਉਹਦੇ ਚਾਰਟ ਪੇਪਰ ਮਾਰੀ ਆ।
ਬਾਜ ਮਾਰੋ।
ਪਲਕ ਬੁਲਾਉਂਦੇ ਆ, ਆ ਜਾ ਬਾਹਰ।
ਸਬਜ਼ੀਆਂ, ਫਰੂਟ ਤੇ ਆਹ
ਓ ਲੇਜ਼,
ਸੇਬ, ਸੇਬ ਨਹੀਂ, ਉਹ ਕੀ ਲੈ ਕੇ ਆਏ ਆ?
ਪਪੀਤਾ, ਪਪੀਤਾ
ਪਪੀਤਾ ਦੇ ਉਹ
ਪਪੀਤਾ ਤੇ
ਤੇ ਬੱਬੂ ਗੋਸ਼ਾ।
ਬੱਬੂ ਕੁਝ ਆ ਤੇਰਾ
ਲਿਆਓ ਦਿਖਾਓ। Thank you.
PAN ਮੇਰੇ ਕੋਲ ਜੇਬ 'ਚ ਆ। ਤੇਰਾ ਸਮਾਨ ਵੀ ਸਾਰਾ ਆ ਗਿਆ, ਇਹਦਾ ਵੀ ਆ ਗਿਆ ਸਾਰਾ ਸਮਾਨ। ਲਾ ਹੜ ਪੈਨ ਵੀ ਆਪਣੇ ਆ ਹੈਗੀਆਂ ਪਿਆਜ਼, ਸਬਜ਼ੀਆਂ, ਟਮਾਟਰ,
ਇਹ ਤਾਂ ਸਬਜ਼ੀਆਂ ਇੱਕ ਥੈਲਾ ਲਿਆ ਲੈ ਕੇ ਡਸਟਬਿਨ ਵਿੱਚ ਵਿਛਾਉਣ ਲਈ ਨਾ।
ਅੱਛਾ, ਆਲੂ ਆ। ਠੀਕ
ਬੱਬੂ ਕੋ ਜੇ, ਬੱਬੂ ਕੋ ਵਧੀਆ ਤਾਂ
ਓਹੋ ਨਾ
ਆ ਮੈਂ ਲੈ ਗਿਆ ਆਪਣੇ ਆਈ। ਮੈਂ ਕਿਸੇ ਨੂੰ ਮੇਰਾ ਖਾਣ ਨੂੰ ਕੱਲਾ ਹਮ ਕੱਲਾ ਖਾਏਗਾ।
ਲੈ ਪਪੀਤਾ ਦੇਖਿਆ
ਠੀਕ ਆ।
ਪਪੀਤਾ ਇੱਧਰ ਆ,
ਨਹੀਂ? ਪਪੀਤਾ ਨਹੀਂ ਆ।
ਬੱਬੂ ਗੋਸ਼ੇ
ਪਪੀਤਾ ਇੱਧਰ ਆ।
ਸਾਨੂੰ ਵੀ ਦਿਖਾ ਦਿਓ, ਸਾਨੂੰ ਵੀ ਦਿਖਾ ਦਿਓ ਬੱਬੂ
ਹੈ
ਦੇਖੋ ਬੱਬੂ ਕੋ ਅੰਦਰ ਜਾ ਕੇ, ਅੰਦਰ ਜਾ ਕੇ।
ਗੋਸ਼ੇ।
ਤਾਂ ਤੁਹਾਨੂੰ ਤੁਸੀਂ ਦੇਖੋ ਜਾ ਕੇ।
ਅਰੇ ਨਹੀਂ, ਸਾਨੂੰ ਵੀ ਦਿਖਾ ਦਿਓ, ਮਤਲਬ ਸਾਨੂੰ ਬਲੌਗ ਤੇ ਲੈ ਲਓ ਵੀ।
ਨਹੀਂ, ਬੱਬੂ ਗੋਸ਼ੇ ਦਿਖਾ ਦਿਓ। ਲਓ ਜੀ,
ਆ ਥੈਲਾ ਇੱਕ ਲੈ ਕੇ ਆਈ ਆ ਮੈਂ ਕਿਹਾ ਇਹਨੂੰ ਡਸਟਬਿਨ ਵਿੱਚ ਵਿਛਾਣ ਲਈ ਨਾ, ਵੱਡਾ ਲਿਫਾਫਾ ਉੱਥੋਂ ਦੁਕਾਨ ਤੋਂ ਲੈ ਗਏ ਸਬਜ਼ੀ ਵਾਲੇ ਕੋਲ।
ਠੀਕ ਆ,
ਲਿਫਾਫਾ ਹੀ ਨਹੀਂ ਲੱਭਦਾ ਹੁੰਦਾ ਹੈਗਾ, ਹੁਣ ਸੱਚੀ ਉਹਨਾਂ ਇੱਥੇ ਰੱਖਣ ਲੱਗੇ ਭਰਾਵਾ।
ਠੀਕ ਆ। ਤੇ ਬਾਕੀ ਆਲੂ ਪਿਆਜ਼ ਹੀ ਆ ਨਾ,
ਹਾਂ, ਆਲੂ, ਪਿਆਜ਼, ਖੀਰਾ।
ਆਲੂ ਪਤਾ ਕੀ ਲੈ ਕੇ ਆਈ ਆ? ਖੀਰਾ ਮੈਂ ਲੈ ਕੇ ਆਈ ਆ।
ਘੇ।
ਇਹ ਆਲੂ ਇੱਕ ਤਾਂ ਪੈਕਟ ਵਾਲਾ ਆਲੂ ਲੈ ਕੇ ਆਈ ਆ, ਇੱਕ ਖੁੱਲੇ ਲੈ ਕੇ ਆਈ ਆ। ਪੈਕਟ ਵਾਲੇ ਨਾ ਪਰੌਂਠੀ ਬਣਦੀ ਆ, ਖੁੱਲੇ ਆਲੂ ਆ ਜੀਰੇ ਵਾਲੇ ਆਲੂ ਮੈਂ ਬਣਾਉਣੇ ਆ, ਉਹਨੇ ਸਕੂਲੇ ਲੈ ਕੇ ਜਾਣੇ ਆ।
ਹੈਲੋ, ਹਾਂਜੀ ਭਾਈ, ਕਿੱਥੇ
ਜੇ ਪੁੱਛਦੀ ਆ ਵੀ ਦਾਲ ਚਾਵਲ ਲੈ ਜੂਗੀ, ਠੀਕ ਆ, ਠੀਕ ਆ।
ਹੂੰ, ਠੀਕ ਹੈ,
ਤੇ ਆਹ ਆਪਣੇ ਖੀਰਾ ਲੈ ਕੇ ਆਈ ਆ,
ਆ ਜਾਵਾਂ? ਆ ਗਿਆ।
ਠੀਕ ਹੈ,
ਪਿਆਜ਼ ਲੈ ਕੇ ਆਈ ਆ, ਆਹ ਘਿਓ ਦਾ ਪੈਕਟ।
ਠੀਕ ਹੈ।
ਤੇ ਬਾਕੀ ਤਾਂ ਚਲੋ, ਬਾਕੀ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ।
ਸ਼ੈਂਪੂ ਦੇਖੋ ਕਿੰਨੇ ਲਿਆਈ ਆ।
ਸ਼ੈਂਪੂ ਦੇ
60, ਜਿੱਦਾਂ ਮਰਜ਼ੀ ਵਰਤੋ।
ਠੀਕ ਆ,
ਸੱਤ ਲਈ ਆਈ ਤੁਹਾਨੂੰ ਦੇ ਖੁੱਲੇ।
ਚਲੋ ਠੀਕ ਹੈ ਫਿਰ, ਹਨਾ। ਅੱਛਾ, ਓਕੇ,
ਆਪਾਂ ਖਾਵਾਂਗੇ ਸਾਰੇ ਜਣੇ।
ਮੈਂ ਮੁੜ ਆਇਆ ਹੈ।
ਚਲੋ ਠੀਕ ਹੈ, ਫਿਰ ਮਿਲਦੇ ਹਾਂ।
ਉਹ ਪੇਮੈਂਟ ਬਣਾਇਆ। ਲਓ ਜੀ, ਟਾਈਮ ਹੋ ਗਿਆ ਜੀ 8:30 ਤੇ ਅਸੀਂ ਅੱਜ ਫੇਰ ਮੁੜ ਕੇ ਸ਼ਾਮ ਦੁਪਹਿਰ ਤੱਕ ਸ਼ਾਮ ਦਾ ਵਲੌਗ ਨਹੀਂ ਬਣਾਇਆ ਨਾ। ਲਓ ਜੀ, ਕੰਮ ਹੋ ਗਿਆ ਤੁਹਾਡਾ ਸਿਲਾਈ ਦਾ?
ਹੋਰ ਕੀ, ਬਸ ਹੋ ਗਿਆ ਜੋ ਜੋ ਕਰਨਾ ਹੁੰਦਾ।
ਤੇ ਹੁਣ ਕੀ ਪ੍ਰੋਗਰਾਮ ਰੋਟੀ ਪਾਣੀ ਦਾ?
ਬਸ ਚੱਲੀ ਮੈਂ ਕਿਚਨ 'ਚ ਰੋਟੀ ਬਣਾਉਣ।
ਪਰੌਂਠੀਆਂ ਕਿ ਰੋਟੀ? ਪਰੌਂਠੀਆਂ ਦੋ ਖਾਵਾਂਗੇ ਦਾਲ ਦੇ ਨਾਲ, ਮੂੰਗੀ ਮਸਰਾਂ ਦੀ ਦਾਲ ਦੇ ਨਾਲ। ਹਾਂਜੀ ਮਾਤਾ ਜੀ, ਤੁਸੀਂ ਰੋਟੀ ਚਾਹ ਬਣਾਉਣ ਵਾਲਾ ਹੋ, ਚਾਹ ਬਣਾਉਣ ਵਾਲਾ ਵਧੀਆ ਜੀ।
ਚਾਹ ਪੀਣੀ? ਮੈਂ ਤੇ ਰੋਟੀ। ਚਾਹ ਬਣਾਵਾਂ ਵਧੀਆ ਜੀ।
ਅਸੀਂ ਰੋਟੀ ਖਾਣ ਲੱਗੇ ਆ ਜੀ। ਲਓ ਜੀ, ਇੱਧਰ ਵੀ ਦੇਖੋ ਕੀ ਕਰਦੀ ਪਈ ਆ। ਸਵੇਰੇ ਲੱਗਣਾ ਇਹਦਾ ਸਕੂਲ। ਲਓ ਜੀ, ਦੇਖੋ ਖਲਾਰਾ ਸਕੂਲ ਦਾ ਕਰਦੀ ਪਈ ਐ ਸਾਰਾ ਕੰਮ ਤੇ ਨਾਲ ਦੇਖਦੀ ਪਈ ਐ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਹੈ। ਉਹ ਰੋਟੀ ਖਾਣ ਲੱਗੇ ਵੀ ਦੇਖਣਾ ਤੇ ਸਕੂਲ ਦਾ ਕੰਮ ਕਰਨ ਲੱਗੇ ਵੀ ਦੇਖਣਾ ਹਨਾ। ਪੇਪਰ ਕਦੋਂ ਸ਼ੁਰੂ ਆ? ਪਰਸੋਂ ਤੋਂ। ਕੱਲ੍ਹ ਪੇਪਰ ਪਹਿਲਾ
ਤੇ 8 ਜੀਕੇ ਤੇ 8।
ਜੀਕੇ ਆਰਟ। ਲਓ ਜੀ, ਪਹਿਲਾ ਪੇਪਰ ਤਾਂ ਸੌਖਾ ਹੀ ਆ, ਜੀਕੇ ਆਰਟ। ਤੇ ਹਰਮਨ, ਚਲੋ ਬਣਾਓ ਫਿਰ ਰੋਟੀ ਪਾਣੀ ਪਹਿਲਾਂ ਹੈ।
ਚਲੋ,
ਅਸੀਂ ਹਜੇ ਨਹੀਂ ਆਉਣਾ, ਅਸੀਂ ਰੋਟੀ ਖਾਣ ਲੱਗੇ ਆ ਜੇ। ਤੇ ਚਲੋ ਬਣਾਓ ਰੋਟੀ, ਫਿਰ ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਆ ਜੀ ਰੋਟੀ ਪਾਣੀ ਖਾ ਕੇ।
ਸਾਡੇ ਮੁੰਡੇ ਦਾ ਗਾਣਾ ਆ ਗਿਆ।
ਹਾਂ, ਗਾਣਾ ਚੱਲ ਵੀ ਗਿਆ ਵਧੀਆ। ਵੈਸੇ ਫਿਲਹਾਲ ਪਹਿਲੇ ਦਿਨ ਤਾਂ ਰਿਸਪੌਂਸ ਵਧੀਆ ਮਿਲਿਆ, ਗਾਂਹ ਦੇਖੋ।
ਇਹਨਾਂ ਨੂੰ ਵੈਸੇ ਆਪਾਂ ਨੂੰ ਦਿਖਾਣੀ ਚਾਹੀਦੀ ਆਈਡੀ ਹੈ ਨਾ।
ਆਪ ਦਿਖਾ ਦਿੰਨੇ ਆ, ਲਾਓ ਟੀਵੀ ਲਾਓ। ਲਓ ਜੀ, ਉਧਰ ਵੈਸੇ ਸਾਰਿਆਂ ਨੂੰ ਪਤਾ ਹੀ ਆ ਹਰਮਨ ਦਾ,
ਅਸੀਂ ਲੈ ਕੇ ਆਏ ਚੈਲੰਜ ਛੋਲੇ ਭਟੂਰੇ ਤੇ ਨਾਲ ਇਹ ਬਹੁਤ ਹੀ ਵਧੀਆ।
ਹਰਮਨ ਦਾ ਸਾਰਿਆਂ ਨੂੰ ਪਤਾ ਹੀ ਆ। ਲਾ ਦੇ ਹਰਮਨ ਰਾਮਗੜੀਆ।
ਉਹਦੀ ਆਈਡੀ
ਲਓ ਜੀ, ਤੁਹਾਨੂੰ ਦਿਖਾਉਂਦੇ ਆ ਜੀ ਕੱਢ ਕੇ ਤੇ ਨਾਲ ਤੁਹਾਨੂੰ ਮਾੜਾ ਜਿਹਾ ਗਾਣਾ ਵੀ ਸੁਣਾਉਂਦੇ ਆ।
ਲਾਈਬ੍ਰੇਰੀ ਚੋਂ
ਨਹੀਂ, ਆਹ ਦੇਖ ਉੱਪਰ ਹੀ ਆ ਜਾਣੀ ਆ। ਇਹ ਆ ਲਓ ਜੀ, ਹਰਮਨ ਰਾਮਗੜੀਆ ਬਲੌਗਸ। ਜਦੋਂ ਇਹਨੂੰ ਖੋਲਾਂਗੇ ਆਪਾਂ ਤੇ ਆਹ ਦੇਖੋ ਜੀ, ਪਹਿਲਾ ਹੀ ਗਾਣਾ ਇਹਦਾ ਗੁਲਾਬ ਐਂਡ ਗਨਸ, ਕਿਉਂਕਿ ਸਾਨੂੰ ਕਿਹੜਾ ਇੱਥੇ ਕਾਪੀਰਾਈਟ ਆਉਣਾ,
ਆ ਗਿਆ ਗੁਲਾਬ ਐਂਡ ਗਨਸ। ਨਾ, ਸਾਡਾ ਆਪਣਾ ਹੀ ਗਾਣਾ ਹੈ, ਸਾਨੂੰ ਕੀ ਕਾਪੀਰਾਈਟ ਆਣਾ।
ਬਾਕੀ ਕੁਝ ਕਹਿ ਵੀ ਨਹੀਂ ਸਕਦੇ ਹੈਗੇ YouTube।
ਸਾਨੂੰ ਥੋੜੇ ਪਤਾ ਵੀ ਇਹਨਾਂ ਦਾ ਮੁੰਡਾ ਆ।
ਚਲੋ ਜੇ ਕਾਪੀਰਾਈਟ ਆਊਗਾ ਮੈਂ ਕੱਟ ਦਿਆਂਗਾ ਗਾਣਾ।
ਚਲੋ ਠੀਕ।
ਲਓ ਜੀ, ਆਹ ਗਾਣਾ
ਉਹਨਾਂ ਨੂੰ ਥੋੜੇ ਪਤਾ ਕਿ ਇਹਨਾਂ ਇਹ ਨਹੀਂ, ਇਹ ਦਊਗਾ ਕਾਪੀਰਾਈਟ ਲਾਈ ਆਊਗਾ।
ਆਹ ਦੇਖੋ ਜੀ, ਸਾਰੇ ਜਣੇ ਕਰਿਓ ਦੁਆ ਵੀ ਇਹ ਗਾਣਾ ਚੱਲੇ ਔਰ ਸਾਰੇ ਜਣੇ ਦੇਖਿਓ। ਲਓ ਜੀ, ਅਸੀਂ ਹੁਣ ਪੂਰਾ
ਉਹਨੇ YouTube ਵਾਲਿਆਂ ਨੂੰ ਥੋੜਾ ਪਤਾ ਵੀ ਇਹਨਾਂ ਦਾ ਹੀ ਮੁੰਡਾ, ਇਹਨਾਂ ਦਾ ਗਾਣਾ ਆ।
ਆਹ ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਛੋਟਾ ਜਿਹਾ ਬਲੌਗ ਪਹਿਲਾਂ ਆਪਣੇ ਚੈਨਲ ਤੇ ਗਾਣਾ ਪਾ ਕੇ ਦੇਖ ਲੈਣਾ ਜੀ, ਕਿਤੇ ਹੁੰਦਾ ਤਾਂ ਨਹੀਂ ਹੈਗਾ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਰੋਟੀ ਪਾਣੀ ਖਾ ਕੇ। ਹੁਣ ਸੁਣਦੇ ਆ ਜੀ ਅਸੀਂ ਗਾਣਾ ਪੂਰਾ।
ਲਓ ਜੀ, ਇੱਧਰ ਹੋ ਗਈ ਆ ਜੀ ਸਾਡੀ ਰੋਟੀ ਪਾਣੀ ਰੈਡੀ। ਹਾਂਜੀ।
ਹਾਂਜੀ।
ਹੋ ਗਈ ਨਹੀਂ?
ਹੈ ਪਾ ਦੇ, ਪਾ ਦੇ ਹੋਰ।
ਲਓ ਜੀ, ਇੱਧਰ ਚਾਹ ਬਣ ਗਈ, ਪਰੌਂਠੀਆਂ ਬਣਦੀਆਂ ਪਈਆਂ। ਹਰਮਨ ਨੂੰ ਆਵਾਜ਼ ਮਾਰਤੀ ਆ, ਕਹਿੰਦਾ ਤੁਸੀਂ ਸ਼ੁਰੂ ਕਰੋ, ਮੈਂ ਆਇਆ, ਮਾੜਾ ਜਿਹਾ ਫੋਨ ਤੇ ਗੱਲ ਕਰ ਰਿਹਾ ਹੈ। ਤੇ ਚਲੋ ਆਜੋ ਤੁਸੀਂ ਵੀ ਲੈ ਕੇ ਅੰਦਰ ਫਿਰ। Okay okay. ਲਓ ਜੀ, ਇੱਧਰ ਰੋਟੀ ਰਾਟੀ ਸਾਡੀ ਆ ਗਈ ਹੈ ਜੀ, ਲੱਗਿਆ ਜੀ ਹੁਣ ਆਪਾਂ ਰੋਟੀ ਖਾਣ। ਤੇ ਟਰਸਟ ਇਸ਼ੂ ਆ ਨਾ ਇਹਨਾਂ ਦੇ, ਬਹੁਤ ਜ਼ਿਆਦਾ ਟਰਸਟ ਇਸ਼ੂ ਆ।
ਹਰਮਨ with his wife.
ਚਲੋ।
ਚਮਚੇ ਵੀ ਲਿਆ।
ਲਓ ਜੀ, ਹੁਣ ਰੋਟੀ ਪਾਣੀ ਖਾ ਕੇ ਮਿਲਦੇ ਆ ਜੀ।
ਕਿੰਨੀ ਪਰੌਂਠੀ ਨਾਲ?
ਚਲੋ, ਚਾਹ ਵੀ ਬਣਾਈ ਆ। ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਪਾਣੀ ਦੁਪਹਿਰ ਰਾਤ ਦਾ ਕਰਕੇ, ਦੁਪਹਿਰ ਦਾ ਨਿਕਲਣ ਲੱਗਾ ਜੀ ਮੂੰਹ ਮੇਰੇ। ਲਓ ਜੀ, ਟਾਈਮ ਹੋ ਗਿਆ ਜੀ 10 ਤੇ ਸਾਰੇ ਦਿਨ ਦੇ ਥੱਕ ਟੁੱਟ ਕੇ ਆਪਾਂ ਆ ਗਏ ਆ ਜੀ ਆਪਣੇ ਰੂਮ 'ਚ। ਕੰਮਕਾਰ ਸਾਰੇ ਨਿਬੇੜ ਗਏ ਤੇ ਹਾਂਜੀ, ਕਰੋ ਜੀ ਬਲੌਗ the and.
ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਕਰਾਂਗੇ ਸਵੇਰ ਨੂੰ ਇੱਕ ਨਵਾਂ ਬਲੌਗ ਸ਼ੁਰੂ। ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਚਲੋ।
ਮਿਲਦੇ ਹਾਂ ਕੱਲ ਇੱਕ ਨਵੇਂ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.